ਅਸੀਂ ਮਰਨ ਵਰਤ ਐਲਾਨਿਆ ਸੀ, ਮੈਡੀਕਲ ਸੇਵਾ ਲੈਣ ਦੀ ਨਹੀਂ ਸੀ ਗੱਲ ਕਹੀ, ਨਾ ਸਾਡਾ ਇਹ ਮਕਸਦ ਹੈਗਾ। ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰ ਗਿਆ ਕਰਜ਼ੇ ਕਰਕੇ, ਵੱਡਾ ਕ੍ਰਾਈਸਿਸ ਆ, ਮਰ ਹੀ ਰਹੇ ਆ, ਕਰਜ਼ਾਈ ਹੋਏ ਪਏ ਪਿੰਡਾਂ ਦੇ ਵਿੱਚ। ਇਹ ਨਹੀਂ ਰੌਲਾ, ਜੇ ਕਿਸੇ ਆਗੂ ਦੀ ਸ਼ਹਾਦਤ ਦੇ ਕੇ ਵੀ ਮੰਗਾਂ ਮਨਾ ਜਾਈਏ ਤੇ ਸੌਦਾ ਮਹਿੰਗਾ ਨਹੀਂ ਹੈਗਾ, ਸਸਤਾ ਹੈਗਾ।
ਆਉਣ ਵਾਲੇ ਸਮੇਂ 'ਚ ਇੱਕ ਸਰਵਣ ਸਿੰਘ ਪੰਧੇਰ ਵੀ ਮਰਨ ਵਰਤ ਤੇ ਬਹਿ ਸਕਦੇ?
ਦੇਖੋ, ਜੋ ਫੋਰਮ ਫੈਸਲਾ ਕਰਨਗੇ ਉਹਦੇ ਅਨੁਸਾਰ ਚੱਲਾਂਗੇ। ਬਹੁਤ ਕ੍ਰਿਟੀਕਲ ਸਟੇਟ ਆ, ਕਿਸੇ ਵੇਲੇ ਵੀ ਕੁਝ ਹੋ ਸਕਦਾ। ਸਾਰੇ ਦੁਨੀਆ ਚਿੰਤਤ ਆ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਚਿੰਤਤ ਨਹੀਂ ਹੈਗਾ। ਅਸੀਂ ਕਹਿੰਦੇ ਪ੍ਰਮਾਤਮਾ ਨੂੰ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਪ੍ਰਮਾਤਮਾ ਅਕਲ ਦੇਵੇ। ਸੜਕਾਂ ਵੀ ਬੰਦ ਰਹਿਣਗੀਆਂ, ਰੇਲਾਂ ਵੀ ਬੰਦ ਹੋਣਗੀਆਂ। ਤੁਹਾਨੂੰ ਦੱਸ ਦਈਏ, ਮਾਨਾ ਵਾਲਾ ਟੋਲ ਪਲਾਜ਼ਾ ਵੀ ਅਸੀਂ ਬੰਦ ਕਰਾਂਗੇ, ਠੀਕ ਹੈ ਜੀ। ਔਰ ਰਈਏ 'ਚ ਵੀ ਸਾਡਾ ਇੱਧਰ ਰਈਏ ਦੇ ਨੇੜੇ ਜਾਮ ਹੋਊਗਾ, ਰੇਲ ਬਿਆਸ ਦੇ ਲਾਗੇ ਜਾਮ। ਇਸ ਤਰ੍ਹਾਂ ਪੁਆਇੰਟ ਅਸੀਂ ਕੱਟ ਕੇ ਜ਼ਾਹਰ ਕਰ ਦਿੰਦੇ ਹਾਂ ਵੀ ਇਹ ਪ੍ਰੋਗਰਾਮ ਪੂਰੀ ਤਰ੍ਹਾਂ ਸਫਲ ਹੋਵੇ, ਪੂਰਾ ਸਮੁੱਚਾ ਪੰਜਾਬ ਬੰਦ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ Rozana Spokesman, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਜੰਡਿਆਲਾ ਗੁਰੂ ਟੋਲ ਪਲਾਜ਼ਾ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਜਿਹੜਾ ਵਾ ਵੱਡੇ ਪੱਧਰ ਤੇ ਜਿਹੜਾ ਕਾਫਲਾ ਇਕੱਠਾ ਕੀਤਾ ਗਿਆ ਵਾ, ਇਹਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ। ਸਰ, ਜੋ ਅੱਜ ਤੁਸੀਂ ਕਾਫਲਾ ਇਕੱਠਾ ਕੀਤਾ, ਕਾਹਦੇ ਵਾਸਤੇ ਕੀਤਾ ਜੀ?
ਦੇਖੋ, ਜਿਵੇਂ ਅਸੀਂ ਐਲਾਨ ਕੀਤਾ ਸੀ, ਪੂਰੇ ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਬਹੁਤ ਵੱਡਾ, ਪੰਦਰਾਂ ਸੋਲਾਂ ਲੱਖ ਦੀ ਆਬਾਦੀ ਹੈਗੀ ਆ। ਇਹਦੇ ਹਰ ਦੁਕਾਨਦਾਰ, ਹਰ ਰੇਹੜੀ ਫੜੀ, ਸਬਜ਼ੀ ਮੰਡੀ ਵਾਲੇ, ਦਾਣਾ ਮੰਡੀ ਵਾਲੇ, ਹਰ ਕਾਰੋਬਾਰੀ ਤੱਕ, ਛੋਟੇ ਫੈਕਟਰੀਆਂ ਤੱਕ, ਮਾਲਕਾਂ ਤੱਕ ਸਾਡੀ ਗੱਲ ਜਾਵੇ ਵੀ ਤੀਹ ਦਾ ਪੰਜਾਬ ਬੰਦ ਆ। ਔਰ ਪੰਜਾਬ ਬੰਦ ਕਿਉਂ ਕਰ ਰਹੇ ਹਾਂ ਅਸੀਂ? ਔਰ ਉਹਦੇ ਵਿੱਚ ਪੰਜਾਬੀਆਂ ਦੀਆਂ ਮੰਗਾਂ, ਬਿਜਲੀ ਵਾਲਾ ਬਿੱਲ ਜਿਹੜਾ ਉਹ ਸਾਰੇ ਪੰਜਾਬ ਵਾਸੀਆਂ ਨੂੰ ਚਾਹੀਦਾ, ਬਿਜਲੀ ਨਿੱਜੀਕਰਨ ਤੇ ਉਹਨਾਂ ਨੁਕਸਾਨ ਹੋ ਜੂ। ਇਹ ਤੋਂ ਗਾਹਾਂ ਛੋਟਾ ਲਘੂ ਉਦਯੋਗ ਤੁਹਾਨੂੰ ਪਤਾ ਉਜਾੜ ਰਹੇ ਆ। ਸਾਡਾ ਬਟਾਲਾ ਸੀ, ਲੁਧਿਆਣੇ ਦੀ ਹੌਜਰੀ ਸੀ, ਜਲੰਧਰ ਦੇ ਵਿੱਚ ਸਪੋਰਟਸ ਦਾ ਨਾਲ ਸੰਬੰਧਿਤ ਚੀਜ਼ਾਂ ਸੀ, ਉਹ ਸਾਰਾ ਉਜਾੜਾ ਹੋ ਗਿਆ। ਵੱਡੀ ਕਾਰਪੋਰੇਟ ਕੰਪਨੀਆਂ ਛੋਟੇ ਵਪਾਰੀ ਨੂੰ ਮਾਰ ਰਹੀਆਂ ਨੇ। ਆਨਲਾਈਨ ਜਿਹੜਾ ਵਪਾਰ ਆ ਰਿਹਾ, ਉਹਨੇ ਛੋਟੀ ਦੁਕਾਨਦਾਰੀ ਖਤਮ ਕਰਨੀ, ਪਰਚੂਨ ਵਪਾਰ ਖਾ ਰਿਹਾ। ਇਹ ਤੋਂ ਗਾਂਹ ਵੱਡੇ ਜਿਹੜੇ ਮਾਲ ਸਾਰੇ ਛੋਟੀ ਦੁਕਾਨਦਾਰੀ ਲਈ ਖਤਰਾ ਹੈਗਾ ਵਾ। ਮਜ਼ਦੂਰਾਂ ਦੇ ਕਾਰੋਬਾਰ 'ਚ ਭੱਠੇ ਦੇ ਉੱਤੇ ਤੁਸੀਂ ਭੱਠੇ ਨੂੰ ਦੇਖੋ, ਭੱਠੇ ਦੇ ਵਿੱਚ ਉਹ ਗਾਰਾ ਬਣਾਉਣ ਵਾਲੀ ਮਸ਼ੀਨ ਲੈ ਆਏ, ਕੱਲ੍ਹ ਨੂੰ ਇੱਟ ਬਣਾਉਣ ਵਾਲੀ ਵੀ ਆ ਜਾਊਗੀ। ਜਿਹੜੇ ਰਾਜ ਮਿਸਤਰੀ ਆ, ਉਹਨਾਂ ਮਗਰ ਵੀਹ ਵੀਹ ਚਾਲੀ ਚਾਲੀ ਸੌ ਸੌ ਮਜ਼ਦੂਰ ਹੁੰਦਾ, ਉਹ ਇੱਟ ਵੱਖਰੀ ਤਿਆਰ ਕਰ ਰਹੇ ਆ। ਕੱਲ੍ਹ ਨੂੰ ਮਿਸਤਰੀ ਦੀ ਲੋੜ ਨਹੀਂ, ਉਹ ਜਿਹੜੀ ਮਸ਼ੀਨ ਆ ਉਹ ਲਾ ਦਿਆ ਕਰੂ। ਰੋਬੋਟ ਆ ਰਿਹਾ ਖੇਤੀ 'ਚ, ਰੋਬੋਟ ਆ ਰਿਹਾ ਸਾਡੇ ਕਾਰੋਬਾਰ 'ਚ, ਇਹ ਮਜ਼ਦੂਰ ਤੇ ਵੀ ਹਮਲਾ ਹੈਗਾ। ਤੋ ਸਾਰੇ ਵਰਗਾਂ ਤੇ ਅੱਜ ਦੇਖੋ, ਮੁਲਾਜ਼ਮਾਂ ਤੇ ਹਮਲਾ ਹੋ ਚੁੱਕਾ, ਕੋਈ ਨੌਕਰੀ ਨਹੀਂ ਜਿੱਤ ਛਾਂਟੀ ਨਹੀਂ ਕੀਤੀ, ਬਹੁਤ ਘੱਟ ਮੁਲਾਜ਼ਮ ਰਹਿ ਗਏ, ਨਿੱਜੀਕਰਨ ਦਾ ਕੁਹਾੜਾ ਚੱਲ ਚੁੱਕਾ, ਵਿੱਦਿਆ ਦਾ ਨਿੱਜੀਕਰਨ ਹੋ ਗਿਆ, ਵਿਦਿਆਰਥੀਆਂ ਤੇ ਹਮਲਾ, ਤੇ ਸਾਰੇ ਵਰਗਾਂ ਤੇ ਹਮਲਾ ਵਾ। ਉਸ ਹਮਲੇ ਨੂੰ ਟੱਲੇ ਹੋ ਕੇ ਸਾਨੂੰ ਤਿੰਨ ਕਰੋੜ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦਾ ਜਵਾਬ ਦੇਣਾ ਚਾਹੀਦਾ, ਤਾਂ ਅਸੀਂ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਵਾਂਗੇ। ਔਰ ਪੰਜਾਬੀ ਇਕੱਠੇ ਹੋ ਕੇ ਇਸ ਪੰਜਾਬ ਬੰਦ ਨੂੰ ਸਫਲ ਕਰਨ। ਜਿਵੇਂ ਤੁਹਾਨੂੰ ਪਤਾ, ਪੰਜਾਬ ਬੰਦ ਦੇ ਵਿੱਚ ਸੜਕਾਂ ਵੀ ਬੰਦ ਰਹਿਣਗੀਆਂ, ਰੇਲਾਂ ਵੀ ਬੰਦ ਹੋਣਗੀਆਂ। ਤੁਹਾਨੂੰ ਦੱਸ ਦਈਏ, ਮਾਨ ਵਾਲਾ ਟੋਲ ਪਲਾਜ਼ਾ ਵੀ ਅਸੀਂ ਬੰਦ ਕਰਾਂਗੇ, ਠੀਕ ਹੈ ਜੀ। ਔਰ ਰਈਏ 'ਚ ਵੀ ਸਾਡਾ ਇੱਧਰ ਰਈਏ ਦੇ ਨੇੜੇ ਜਾਮ ਹੋਊਗਾ, ਰੇਲ ਬਿਆਸ ਦੇ ਲਾਗੇ ਜਾਮ। ਇਸ ਤਰ੍ਹਾਂ ਪੁਆਇੰਟ ਅਸੀਂ ਕੱਟ ਕੇ ਜ਼ਾਹਰ ਕਰ ਦਿੰਦੇ ਹਾਂ ਵੀ ਇਹ ਪ੍ਰੋਗਰਾਮ ਪੂਰੀ ਤਰ੍ਹਾਂ ਸਫਲ ਹੋਵੇ, ਪੂਰਾ ਸਮੁੱਚਾ ਪੰਜਾਬ ਬੰਦ ਹੋਵੇ। ਐਮਰਜੈਂਸੀ ਸੇਵਾਵਾਂ ਜਿਵੇਂ ਮੈਡੀਕਲ ਸੇਵਾ ਹੋ ਗਈ, ਜਿਵੇਂ ਕੋਈ ਵਿਆਹ ਸ਼ਾਦੀ ਦਾ ਕੋਈ ਲਾੜਾ ਲਾੜੀ ਉਹਨੂੰ ਕਰਨਾ, ਘੋਰ ਪਿੰਡ ਦਾ ਯਾਤਰੀ ਹੋ ਗਿਆ, ਕਿਸੇ ਮੁੰਡੇ ਦੀ ਕੋਈ ਨੌਕਰੀ ਪੇਸ਼ੇ ਦਾ ਕਾਰੋਬਾਰ ਹੈ, ਐਮਰਜੈਂਸੀ ਸੇਵਾ ਅਸੀਂ ਹਰ ਹਾਲ ਦੇ ਵਿੱਚ ਬਹਾਲ ਰੱਖਾਂਗੇ।
ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਬੱਤੀਵੇਂ ਦਿਨ ਚ ਹੋ ਗਿਆ ਮਰਨ ਵਰਤ ਤੇ ਬੈਠਿਆ, ਤੇ ਕਿੰਨਾ ਕੁ ਮਤਲਬ ਉਹਨਾਂ ਦੀ ਸਿਹਤ ਕਿਸ ਤਰ੍ਹਾਂ ਚੱਲ ਰਹੀ ਹੈ?
ਬਹੁਤ ਕ੍ਰਿਟੀਕਲ ਸਟੇਟ ਆ, ਕਿਸੇ ਵੇਲੇ ਵੀ ਕੁਝ ਹੋ ਸਕਦਾ। ਸਾਰੇ ਦੁਨੀਆ ਚਿੰਤਤ ਆ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਚਿੰਤਤ ਨਹੀਂ ਹੈਗਾ। ਅਸੀਂ ਕਹਿੰਦੇ ਪ੍ਰਮਾਤਮਾ ਨੂੰ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਪ੍ਰਮਾਤਮਾ ਅਕਲ ਦੇਵੇ, ਉਹਨਾਂ ਨੂੰ ਮਾੜੀ ਮੋਟੀ ਅਕਲ ਆਵੇ, ਉਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਆਪਣਾ ਸਮਝਣ, ਕੱਲਾ ਕਾਰਪੋਰੇਟ ਦੀਆਂ ਨੀਤੀਆਂ ਨਾ ਲਾਗੂ ਕਰਨ। ਜਿਵੇਂ ਨਵਾਂ ਖਲੜਾ ਖੇਤੀ ਦਾ ਲਿਆ ਕੇ ਨਿੱਜੀ ਹੱਥਾਂ ਵਿੱਚ ਫਿਰ ਮੰਡੀ ਦੇਣ ਦਾ ਫੈਸਲਾ ਕੀਤਾ। ਦੇਖਦੇ ਹਾਂ, ਔਰ ਸਾਨੂੰ ਲੱਗਦਾ ਵੀ ਜੇ ਤਿੰਨ ਕਰੋੜ ਪੰਜਾਬੀਆਂ ਨੇ ਪੰਜਾਬ ਦੇ ਵਿੱਚ ਜਿਵੇਂ ਹੋ ਰਿਹਾ ਵੀ ਸਫਲ ਹੋ ਜਾਂਗੇ, ਆ ਤੁਸੀਂ ਦੇਖੋ ਵੀ ਮੋਦੀ ਸਰਕਾਰ ਹਿਲਦੀ ਕਿੱਦਾਂ।
ਕਿਸ ਤਰ੍ਹਾਂ ਲੋਕਾਂ ਦਾ ਸਮਰਥਨ ਮਿਲ ਰਿਹਾ ਤੁਹਾਨੂੰ?
ਨਹੀਂ, ਸਮਰਥਨ ਬਹੁਤ ਆ। ਮੁਲਾਜ਼ਮ ਸਾਰੀਆਂ ਜਥੇਬੰਦੀਆਂ ਕੱਲ੍ਹ ਆਈਆਂ, ਕੋਈ ਵੀ ਬੰਦਾ ਇਹ ਨਹੀਂ ਕਹਿ ਰਿਹਾ, ਉਹ ਕਹਿੰਦੇ ਕੋਈ ਗੱਲ ਨਹੀਂ, ਇੱਕ ਦਿਨ ਨਾਲ ਸਾਨੂੰ ਕੀ ਫਰਕ ਆ। ਸਬਜ਼ੀ ਵਾਲੇ ਸਾਨੂੰ ਕਹਿ ਰਹੇ ਵੀ ਸਵੇਰੇ ਸਬਜ਼ੀ ਨਹੀਂ ਲਿਆਉਂਦੇ ਤੀਹ ਨੂੰ, ਸ਼ਾਮਾਂ ਨੂੰ ਜਾ ਕੇ ਦੇ ਦਾਂਗੇ। ਦੁੱਧ ਹੀ ਆਂਦੇ ਅਸੀਂ ਦੁੱਧ ਲੈ ਕੇ ਨਹੀਂ ਆਵਾਂਗੇ, ਇੱਕ ਡੰਗ ਹੀ ਆ ਨਾ ਸਿਆਲ ਦਾ ਦੇਣ ਆ, ਆਂਦੇ ਸ਼ਾਮਾਂ ਨੂੰ ਲੈ ਕੇ ਚੱਲ ਜਾਂਗੇ।
ਤੁਹਾਡੀਆਂ ਆਪਣੀਆਂ ਜਥੇਬੰਦੀ ਜਿਸ ਤਰ੍ਹਾਂ ਐਸਕੇਐਮ ਵਗੈਰਾ ਹੈਗੀਆਂ, ਸਾਰੀਆਂ ਨਾਲ ਇਕੱਠੀਆਂ ਆ ਰਹੀਆਂ।
ਹਾਂ ਦੇਖੋ, ਐਸਕੇਐਮ ਨੇ ਆਪਣਾ ਪ੍ਰੋਗਰਾਮ ਦੱਸਿਆ ਹੋਣਾ, ਪਰ ਫਿਰ ਵੀ ਐਸਕੇਐਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ ਬੰਦ ਵਿੱਚ ਸ਼ਾਮਲ ਹੋ ਰਹੀਆਂ ਨੇ। ਹਾਂ, ਸਾਡੀ ਕੋਸ਼ਿਸ਼ ਹੈਗੀ ਕੁੱਲ ਏਕਾ ਹੋਵੇ।
ਰਾਸ਼ਟਰਪਤੀ ਜੀ ਨਾਲ ਤੁਹਾਡੀ ਤੁਹਾਡੀ ਵੱਲੋਂ ਭੇਜੀ ਗਈ ਮੇਲ ਵੀ, ਉਹਨਾਂ ਵੱਲੋਂ ਕੋਈ ਜਵਾਬ ਆਇਆ?
ਨਾ, ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਸਾਰਿਆਂ ਵੱਡਿਆਂ ਨੂੰ ਸਾਡੇ ਫੋਰਮਾਂ ਵੱਲੋਂ ਭੇਜਿਆ ਗਿਆ, ਕੋਈ ਜਵਾਬ ਹਜੇ ਤੱਕ ਸਾਨੂੰ ਨਹੀਂ ਮਿਲਿਆ।
ਕੀ ਕਾਰਨ ਕੀ ਆ, ਜਿਸ ਤਰ੍ਹਾਂ ਹੁਣ ਸਿਹਤ ਵਿੱਚ ਜਿਸ ਤਰ੍ਹਾਂ ਕੋਈ ਕੋਈ ਜਿਸ ਤਰ੍ਹਾਂ ਕੈਬਨਿਟ, ਸਾਰੀ ਕੈਬਨਿਟ, ਪੰਜਾਬ ਦੀ ਕੈਬਨਿਟ ਆਈ ਆ ਕੱਲ ਉਹਨਾਂ ਦਾ ਪਤਾ ਲੈਣ ਵਾਸਤੇ, ਉਹ ਕਹਿੰਦੇ ਵੀ ਕੋਈ ਮੈਡੀਕਲ ਇਹਨਾਂ ਨੂੰ ਫੈਸਿਲਿਟੀ ਦੀ ਬਹੁਤ ਜ਼ਰੂਰੀ ਆ।
ਨਹੀਂ, ਮੇਰੇ ਖਿਆਲ ਸਾਡੇ ਵੱਲ ਕੈਬਨਿਟ ਨੂੰ ਆਉਣ ਦੀ ਲੋੜ ਨਹੀਂ, ਚੱਲ ਜਿਹੜਾ ਮਰਜ਼ੀ ਜਾਵੇ। ਕੱਲ ਸੰਧਵਾਂ ਜੀ ਗਏ ਹੈਗੇ ਆ, ਪ੍ਰੈਸ ਕਾਨਫਰੰਸ ਕਰਕੇ ਸਿਰਫ ਲੋਕਾਂ 'ਚ ਬਣਨਾ ਚਾਹੁੰਦੇ ਆ, ਨਹੀਂ ਦਿੱਲੀ ਨੂੰ ਜਾਣ ਸਾਰੇ ਚੁਰਾਨਵੇਂ ਦੇ ਚੁਰਾਨਵੇਂ ਐਮਐਲਏ ਨਾ।
ਕਿਉਂਕਿ ਇਸ ਟਾਈਮ ਇਸ ਟਾਈਮ ਜਿਹੜੀ ਸਿਹਤ ਵਾ ਉਹਨਾਂ ਦੀ ਜਿਹੜੀ ਖਰਾਬ ਚੱਲ ਰਹੀ ਆ, ਪਰ ਜੇ ਮੈਡੀਕਲ ਤੇ ਵੀ ਚੱਲਦਾ ਰਵੇ ਤੇ ਨਾਲ ਸਿਹਤ ਵੀ ਉਹਨਾਂ ਦੀ ਸਹੀ ਰਹੂਗੀ ਇਸ ਤਰ੍ਹਾਂ।
ਨਹੀਂ ਦੇਖੋ, ਜਦੋਂ ਅਸੀਂ ਮਰਨ ਵਰਤ ਲਾਉਂਦੇ ਸੀ, ਮੈਡੀਕਲ ਸੇਵਾ ਲੈਣ ਦੀ ਨਹੀਂ ਸੀ ਗੱਲ ਕਹੀ, ਨਾ ਸਾਡਾ ਇਹ ਮਕਸਦ ਹੈਗਾ। ਸੱਤ ਲੱਖ ਕਿਸਾਨ ਖੁਦਕੁਸ਼ੀਆਂ ਕਰ ਗਿਆ ਕਰਜ਼ੇ ਕਰਕੇ, ਵੱਡਾ ਕ੍ਰਾਈਸਿਸ ਆ, ਮਰ ਹੀ ਰਹੇ ਆ, ਕਰਜ਼ਾਈ ਹੋਏ ਪਏ ਪਿੰਡਾਂ ਦੇ ਵਿੱਚ। ਇਹ ਨਹੀਂ ਰੌਲਾ, ਜੇ ਕਿਸੇ ਆਗੂ ਦੀ ਸ਼ਹਾਦਤ ਦੇ ਕੇ ਵੀ ਮੰਗਾਂ ਮਨਾ ਜਾਈਏ ਤੇ ਸੌਦਾ ਮਹਿੰਗਾ ਨਹੀਂ ਹੈਗਾ, ਸਸਤਾ ਹੈਗਾ। ਜਿਹੜੀ ਕੈਬਨਿਟ ਆ ਉਹ ਸਾਡੇ ਵੱਲ ਆਉਣ ਦੀ ਬਜਾਏ ਚੁਰਾਨਵੇਂ ਦੇ ਚੁਰਾਨਵੇਂ ਐਮਐਲਏ ਵਿਦ ਸਾਡੇ ਮੁੱਖ ਮੰਤਰੀ ਸਾਹਿਬ ਉਹ ਦਿੱਲੀ ਚਲੇ ਜਾਣ, ਦਿੱਲੀ ਜਾ ਕੇ ਪੀਐਮਓ ਦੇ ਦਫ਼ਤਰ ਮੂਹਰੇ ਡੇਰਾ ਲਾਉਣ, ਉਹ ਮੰਨਣ ਭਾਵੇਂ ਨਾ ਮੰਨਣ।
ਆਉਣ ਵਾਲੇ ਸਮੇਂ 'ਚ ਇੱਕ ਸਰਵਣ ਸਿੰਘ ਪੰਧੇਰ ਵੀ ਮਰਨ ਵਰਤੇ ਤੇ ਬਹਿ ਸਕਦੇ?
ਦੇਖੋ, ਜੋ ਫੋਰਮ ਫੈਸਲਾ ਕਰਨਗੇ ਉਹਦੇ ਅਨੁਸਾਰ ਚੱਲਾਂਗੇ, ਜੋ ਫੋਰਮਾਂ ਦਾ ਫੈਸਲਾ।
ਅਗਲੀ ਰਣਨੀਤੀ ਕੀ ਤੁਹਾਡੀ?
ਦੇਖੋ, ਅਗਲੀ ਰਣਨੀਤੀ ਤੀਹ ਦਾ ਪੰਜਾਬ ਬੰਦ ਹੀ ਹੈਗਾ, ਇਹਦੋਂ ਗਾਂਹ ਫਿਰ ਸੋਚਾਂਗੇ।
ਬਿਲਕੁਲ ਜੀ, ਇਹ ਸਨ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਸਾਨੂੰ ਦੱਸਿਆ ਸਪਸ਼ਟ ਤੌਰ ਤੇ। ਔਰ ਅੱਜ ਜੰਡਿਆਲਾ ਗੁਰੂ ਟੋਲ ਪਲਾਜ਼ਾ ਤੇ ਵੱਡੇ ਗਿਣਤੀ ਵਿੱਚ ਜਿਹੜੇ ਆ ਕਿਸਾਨ ਜਿਹੜੇ, ਵੇਖੋ ਮੀਂਹ ਪੈ ਰਿਹਾ ਵਾ, ਉਹਦੇ ਵਿੱਚ ਵੀ ਜਿਹੜਾ ਵਾ ਅੰਦੋਲਨ ਇਹਨਾਂ ਦਾ ਜਾਰੀ ਆ। ਔਰ ਤੀਹ ਦੀ ਬੰਦ ਜਿਹੜੇ ਪੰਜਾਬ ਕੱਲ ਬੰਦ ਵਾ, ਉਹਨੂੰ ਜਿਹੜਾ ਵਾ ਸਮਰਥਨ ਦੇਣ ਵਾਸਤੇ ਸਾਰੇ ਜਥੇਬੰਦੀਆਂ ਨੂੰ ਕਿਹਾ ਗਿਆ ਵਾ ਭਈ ਸਾਰੇ ਜਿਸ ਤਰ੍ਹਾਂ ਪ੍ਰਾਈਵੇਟ ਜਿਹੜੇ ਅਦਾਰੇ ਆ ਜਾਂ ਦੂਸਰੇ ਜਥੇਬੰਦੀਆਂ ਵਾ, ਬਿਜਲੀ ਮਹਿਕਮਾ ਵਾ, ਜਿੱਥੇ ਜਿੰਨੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਅਪੀਲ ਕੀਤੀ ਗਈ ਆ ਵੀ ਸਾਡਾ ਵੱਧ ਤੋਂ ਵੱਧ ਤੀਹ ਜਿਹੜਾ ਵਾ ਦਸੰਬਰ ਨੂੰ ਸਾਥ ਦਿੱਤਾ ਜਾਵੇ। ਪੰਜਾਬ ਬੰਦ ਜਿਹੜਾ ਵਾ ਭਰਪੂਰ ਜਿਹੜਾ ਵਾ ਸਾਥ ਦੇ ਕੇ ਜਿਹੜਾ ਵਾ ਇਸ ਜਿਹੜਾ ਵਾ ਸੰਘਰਸ਼ ਨੂੰ ਕਾਮਯਾਬ ਕੀਤਾ ਜਾਊ। ਜੰਡਿਆਲਾ।